ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਤੜਕਾ ਰੈਸਪੀਜ਼ ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਭਰਵਾਂ ਕਰੇਲੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਇਹਦਾ ਮਸਾਲਾ ਜਿਹੜਾ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ ਤੇ ਸਟਫਿੰਗ ਹੈ ਜਿਹੜੀ ਬਿਲਕੁਲ ਵੀ ਬਾਹਰ ਨਹੀਂ ਨਿਕਲੂਗੀ ਤੇ ਬਿਲਕੁਲ ਹੀ ਆਸਾਨ ਤਰੀਕਾ ਦੱਸਾਂਗੇ ਤੁਹਾਨੂੰ ਕਰੇਲੇ ਬਣਾਉਣ ਦਾ, ਤੇ ਇਹ ਬਿਲਕੁਲ ਵੀ ਕੱਚੇ ਨਹੀਂ ਰਹਿਣਗੇ ਜਦੋਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ। ਤਾਂ ਇੱਕ ਸਪੈਸ਼ਲ ਮਸਾਲਾ ਇਹਦੇ ਨਾਲ ਬਣਾ ਕੇ ਤਿਆਰ ਕਰਾਂਗੇ ਅਸੀਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਕਰੇਲੇ ਬਣਾਉਣ ਲਈ ਅਸੀਂ ਇੱਕ ਕਿਲੋ ਕਰੇਲੇ ਲਏ ਸੀ, ਇਹਨਾਂ ਦਾ ਛਿਲਕਾ ਉਤਾਰ ਲਿਆ ਸੀ ਚੰਗੀ ਤਰ੍ਹਾਂ ਤੇ ਅੰਦਰ ਵਾਲੇ ਬੀਜ ਵੀ ਅਸੀਂ ਕੱਢ ਲਏ ਸੀਗੇ। ਜਿਹੜੇ ਪੱਕੇ ਬੀਜ ਹੁੰਦੇ ਆ ਉਹਨਾਂ ਨੂੰ ਅਸੀਂ ਸੁੱਟ ਦਾਂਗੇ ਤੇ ਜਿਹੜੇ ਕੱਚੇ ਕੱਚੇ ਬੀਜ ਹੁੰਦੇ ਆ ਉਹਨਾਂ ਨੂੰ ਅਸੀਂ ਅਲੱਗ ਰੱਖ ਲਾਂਗੇ। ਇਹਨਾਂ ਨੂੰ ਅਸੀਂ ਇੱਕ ਛਿਲਕਾ ਉਤਾਰਨ ਤੋਂ ਬਾਅਦ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ, ਦੋ ਤਿੰਨ ਵਾਰ ਪਾਣੀ ਨਾਲ ਚੰਗੀ ਤਰ੍ਹਾਂ ਨਿਚੋੜ ਲਿਆ ਇਹਨਾਂ ਨੂੰ। ਤੇ ਇਹਦੇ ਕੱਚੇ ਬੀਜ ਸੀਗੇ ਜਿਹੜੇ ਬਿਲਕੁਲ ਨਰਮ ਬੀਜ ਹੁੰਦੇ ਆ ਉਹ ਅਲੱਗ ਅਸੀਂ ਪਲੇਟ ਵਿੱਚ ਕੱਢ ਲਾਂਗੇ। ਇਹਨਾਂ ਦਾ ਯੂਜ਼ ਅਸੀਂ ਮਸਾਲੇ ਵਿੱਚ ਕਰਾਂਗੇ, ਬਹੁਤ ਜ਼ਿਆਦਾ ਟੇਸਟੀ ਮਸਾਲਾ ਬਣ ਕੇ ਤਿਆਰ ਹੋਊਗਾ। ਇਹਨਾਂ ਨੂੰ ਅਸੀਂ ਅੱਧਾ ਇੱਕ ਘੰਟੇ ਲਈ ਰੈਸਟ ਤੇ ਰੱਖਾਂਗੇ। ਪਹਿਲਾਂ ਇਹਨਾਂ ਦੇ ਉੱਪਰ ਪਾਵਾਂਗੇ ਅੱਧਾ ਚਮਚ ਨਮਕ ਦਾ। ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਕਰੇਲਿਆਂ ਨੂੰ ਤਾਂ ਕਿ ਜਿਹੜਾ ਇਹਨਾਂ ਦਾ ਕੜਵਾਪਣ ਹੁੰਦਾ ਉਹ ਦੂਰ ਹੋ ਜਾਵੇ। ਤੇ ਦੋ ਚਮਚ ਅਸੀਂ ਪਾਵਾਂਗੇ ਇਹਦੇ ਵਿੱਚ ਨਿੰਬੂ ਦਾ ਰਸ। ਨਿੰਬੂ ਦਾ ਰਸ ਪਾਉਣ ਨਾਲ ਇੱਕ ਤਾਂ ਜਿਹੜੇ ਆਪਣੇ ਕਰੇਲੇ ਆ ਕੜਵੇ ਬਣ ਕੇ ਨਹੀਂ ਤਿਆਰ ਹੋਣਗੇ ਤੇ ਜਿਹੜੇ ਜੀ ਇਹਨਾਂ ਵਿੱਚ ਕੜਵਾਪਣ ਹੁੰਦਾ ਉਹ ਬਿਲਕੁਲ ਬਾਹਰ ਨਿਕਲ ਜੂਗਾ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਇਹਨੂੰ ਅਸੀਂ ਇੱਕ ਘੰਟੇ ਲਈ ਰੈਸਟ ਤੇ ਰੱਖਾਂਗੇ ਕਰੇਲਿਆਂ ਨੂੰ। ਇਸ ਤਰੀਕੇ ਨਾਲ ਕੋਈ ਵੀ ਛਾਲਣੀ ਲੈ ਲੈਣੀ ਹੈ ਤੁਸੀਂ, ਜਾਂ ਤੁਸੀਂ ਪਲਾਸਟਿਕ ਦੀ ਟੋਕਰੀ ਵੀ ਲੈ ਸਕਦੇ ਹੋ। ਇਹਦੇ ਵਿੱਚ ਅਸੀਂ ਸਾਰੇ ਕਰੇਲੇ ਇਸ ਤਰੀਕੇ ਨਾਲ ਰੱਖ ਦਾਂਗੇ, ਉੱਪਰ ਢੱਕ ਕੇ ਇਹਨੂੰ ਇੱਕ ਘੰਟੇ ਲਈ ਰੈਸਟ ਤੇ ਰੱਖਾਂਗੇ ਤਾਂ ਕਿ ਇਹਨਾਂ ਦਾ ਜਿਹੜਾ ਵਿੱਚ ਕੜਵਾਪਣ ਹੁੰਦਾ ਉਹ ਸਾਰਾ ਨਿਕਲ ਜਾਵੇ। ਇੱਕ ਘੰਟੇ ਬਾਅਦ ਅਸੀਂ ਚੈੱਕ ਕਰ ਲਾਂਗੇ, ਦੇਖੋ ਕੜਵਾ ਪਾਣੀ ਨਿਕਲ ਚੁੱਕਿਆ ਆ। ਹੁਣ ਅਸੀਂ ਕਰੇਲਿਆਂ ਨੂੰ ਧੋਣਾ ਨਹੀਂ ਹੈਗਾ ਦੁਬਾਰਾ, ਐਸੇ ਤਰੀਕੇ ਨਾਲ ਅਸੀਂ ਫਰਾਈ ਕਰਾਂਗੇ। ਇੱਧਰ ਮੈਂ ਕੜਾਹੀ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਰੱਖਿਆ ਹੋਇਆ ਹੈ। ਕਰੇਲੇ ਹਮੇਸ਼ਾ ਜਿਹੜੇ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਏ ਹੋਏ ਵਧੀਆ ਲੱਗਦੇ ਆ। ਤੇਲ ਨੂੰ ਚੰਗੀ ਤਰ੍ਹਾਂ ਇੱਕ ਵਾਰ ਪਹਿਲਾਂ ਅਸੀਂ ਗਰਮ ਕਰ ਲਿਆ ਸੀ ਤੇ ਬਾਅਦ ਵਿੱਚ ਅਸੀਂ ਗੈਸ ਦੀ ਫਲੇਮ ਜਿਹੜੀ ਸਲੋ ਕਰ ਦੇਣੀ ਹੈ। ਸਲੋ ਗੈਸ ਤੇ ਹੀ ਅਸੀਂ ਕਰੇਲਿਆਂ ਨੂੰ ਫਰਾਈ ਕਰਾਂਗੇ, ਕਿਉਂਕਿ ਜੇ ਸਲੋ ਗੈਸ ਤੇ ਫਰਾਈ ਹੋਣਗੇ ਤਾਂ ਹੀ ਅੰਦਰ ਤੱਕ ਪੱਕ ਕੇ ਤਿਆਰ ਹੋਣਗੇ। ਕੜਾਹੀ ਮੈਂ ਬਿਲਕੁਲ ਪੁਰਾਣੀ ਲਿੱਤੀ ਹੈ, ਇਹਦੇ ਵਿੱਚ ਅਸੀਂ ਕਰੇਲਿਆਂ ਦੀ ਸਬਜ਼ੀ ਬਣਾ ਕੇ ਹੀ ਤਿਆਰ ਕਰਦੇ ਹਾਂ। ਦੇਖੋ ਤੁਸੀਂ ਇੱਕ ਵਾਰ ਵਿੱਚ ਜਿੰਨੇ ਕਰੇਲੇ ਆਉਂਦੇ ਆ ਓਨੇ ਪਾ ਲੈਣੇ ਨੇ ਤੁਸੀਂ। ਦੋ ਬੈਚ ਵਿੱਚ ਇਹਨਾਂ ਨੂੰ ਅਸੀਂ ਫਰਾਈ ਕਰਾਂਗੇ, ਕਿਉਂਕਿ ਇਹ ਇੱਕ ਕਿਲੋ ਕਰੇਲੇ ਲਏ ਸੀ ਮੈਂ। ਜਿੰਨੇ ਤੁਸੀਂ ਲੈਣੇ ਚਾਹੁੰਦੇ ਹੋ, ਜਿੰਨੀ ਮਾਤਰਾ ਉਹ ਉਸ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। ਕਰੇਲਿਆਂ ਨੂੰ ਦੇਖੋ ਬਿਲਕੁਲ ਸਲੋ ਗੈਸ ਤੇ ਅਸੀਂ ਫਰਾਈ ਕੀਤਾ ਸੀ, ਬਿਲਕੁਲ ਇਹਨਾਂ ਦਾ ਕਲਰ ਚੇਂਜ ਹੋ ਚੁੱਕਿਆ ਹੈ। ਇਹਨਾਂ ਨੂੰ ਚਾਰੋਂ ਤਰਫ ਤੋਂ ਅਸੀਂ ਫਰਾਈ ਕਰ ਲਾਂਗੇ ਘੁਮਾ ਘੁਮਾ ਕੇ ਇੱਕ ਵਾਰ। ਕਰੇਲੇ ਬਿਲਕੁਲ ਫਰਾਈ ਹੋ ਚੁੱਕੇ ਆ ਅੰਦਰ ਤੋਂ ਵੀ ਤੇ ਬਾਹਰ ਤੋਂ ਵੀ। ਹੁਣ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ, ਕਿਸੇ ਛਾਲਣੀ ਵਿੱਚ ਪਾ ਲਵਾਂਗੇ ਤਾਂ ਕਿ ਐਕਸਟਰਾ ਆਇਲ ਹੈ ਜਿਹੜਾ ਉਹ ਬਿਲਕੁਲ ਬਾਹਰ ਨਿਕਲ ਜਾਵੇ। ਐਸੇ ਤਰੀਕੇ ਨਾਲ ਹੀ ਅਸੀਂ ਦੂਜਾ ਬੈਚ ਵੀ ਫਰਾਈ ਕਰ ਲਾਂਗੇ। ਬਸ ਇੱਕ ਧਿਆਨ ਰੱਖਣਾ ਕਿ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ। ਸਲੋ ਗੈਸ ਤੇ ਹੀ ਅਸੀਂ ਕਰੇਲਿਆਂ ਨੂੰ ਬਣਾ ਕੇ ਤਿਆਰ ਕਰਾਂਗੇ।
ਕਿਉਂਕਿ ਜਿਹੜੀ ਇਹ ਸਬਜ਼ੀ ਕਰੇਲਿਆਂ ਦੀ ਬਹੁਤ ਦੇਰ ਵਿੱਚ ਬਣ ਕੇ ਤਿਆਰ ਹੁੰਦੀ ਹੈ, ਇਸ ਕਰਕੇ ਅਸੀਂ ਇੱਕ ਕਿਲੋ ਇਕੱਠੇ ਹੀ ਬਣਾ ਕੇ ਤਿਆਰ ਕਰ ਲੈਣੇ ਨੇ। ਜਿਹੜੇ ਅਸੀਂ ਬੀਜ ਕੱਢ ਕੇ ਰੱਖੇ ਸੀ, ਉਹਨਾਂ ਨੂੰ ਥੋੜ੍ਹਾ ਦਰਦਰਾ ਜਿਹਾ ਪੀਸ ਲਾਂਗੇ ਤੇ ਤਿੰਨ ਤੋਂ ਚਾਰ ਪਿਆਜ਼ ਲਏ ਸੀ, ਤਿੰਨ ਤੋਂ ਚਾਰ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਅਸੀਂ ਚੋਪਰ ਵਿੱਚ ਨੂੰ ਚੋਪ ਕਰ ਲਿਆ ਆ। ਦੋ ਪਿਆਜ਼ਾਂ ਨੂੰ ਅਸੀਂ ਇਸ ਤਰੀਕੇ ਨਾਲ ਲੰਬੇ ਸਲਾਈਸ ਵਿੱਚ ਕੱਟ ਕਰ ਲਾਂਗੇ। ਹੁਣ ਅਸੀਂ ਕਰੇਲਿਆਂ ਦਾ ਮਸਾਲਾ ਬਣਾ ਕੇ ਤਿਆਰ ਕਰਾਂਗੇ। ਪੈਨ ਵਿੱਚ ਪਾਵਾਂਗੇ ਦੋ ਚਮਚ ਸਰ੍ਹੋਂ ਦਾ ਤੇਲ, ਅੱਧਾ ਚਮਚ ਪਾਵਾਂਗੇ ਜੀਰਾ ਤੇ ਅਸੀਂ ਪਹਿਲਾਂ ਜਿਹੜੇ ਬੀਜ ਰੱਖ ਕੇ ਕੱਟ ਕੇ ਰੱਖੇ ਸੀ ਬਿਲਕੁਲ ਨਰਮ ਵਾਲੇ, ਇਹਨਾਂ ਨੂੰ ਅਸੀਂ ਦਰਦਰਾ ਚੋਪਰ ਵਿੱਚ ਨੂੰ ਚੋਪ ਕਰ ਲਿਆ ਸੀ। ਇਹਨਾਂ ਨੂੰ ਅਸੀਂ ਦੋ ਮਿੰਟ ਲਈ ਫਰਾਈ ਕਰ ਲਾਂਗੇ। ਇਹ ਜਿਹੜੇ ਬੀਜ ਨਰਮ ਹੁੰਦੇ ਆ, ਇਹ ਜਿਹੜੇ ਮਸਾਲੇ ਵਿੱਚ ਪਾਏ ਹੋਏ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਕਰੇਲਿਆਂ ਦੀ ਸਬਜ਼ੀ ਜਿਹੜੀ ਅਸੀਂ ਇੱਕ ਹਫ਼ਤਾ ਸਟੋਰ ਕਰਕੇ ਵੀ ਖਾ ਸਕਦੇ ਹਾਂ, ਇਸ ਕਰਕੇ ਜਿਹੜੇ ਜੇ ਤੁਸੀਂ ਜ਼ਿਆਦਾ ਕੁਆਂਟਿਟੀ ਵਿੱਚ ਬਣਾਓਗੇ ਤਾਂ ਵੀ ਇਹ ਖਰਾਬ ਨਹੀਂ ਹੋਣਗੇ। ਜਿਹੜੇ ਅਸੀਂ ਤਿੰਨ ਤੋਂ ਚਾਰ ਅਸੀਂ ਪਿਆਜ਼ ਲਏ ਸੀ, ਵੱਡੇ ਸਾਈਜ਼ ਦੇ ਪਿਆਜ਼ ਲਏ ਸੀ ਮੈਂ, ਕਿਉਂਕਿ ਕਰੇਲਿਆਂ ਵਿੱਚ ਮਸਾਲਾ ਕਾਫੀ ਜ਼ਿਆਦਾ ਭਰਿਆ ਜਾਂਦਾ ਹੈ, ਇਸ ਕਰਕੇ ਪਿਆਜ਼ਾਂ ਦੀ ਮਾਤਰਾ ਜਿਹੜੀ ਕਰੇਲਿਆਂ ਦੀ ਸਬਜ਼ੀ ਵਿੱਚ ਬਹੁਤ ਜ਼ਿਆਦਾ ਲੱਗ ਜਾਂਦੀ ਆ। ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਪਕਾਵਾਂਗੇ, ਪਹਿਲਾਂ ਥੋੜ੍ਹੇ ਸੋਫਟ ਹੋਣ ਤੱਕ ਪਕਾ ਲਵਾਂਗੇ ਪਿਆਜ਼ਾਂ ਨੂੰ ਤੇ ਹਰੀਆਂ ਮਿਰਚਾਂ ਨੂੰ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਨਮਕ ਦਾ। ਨਮਕ ਪਾਉਣ ਨਾਲ ਜਿਹੜੇ ਆਪਣੇ ਪਿਆਜ਼ ਆ ਬਹੁਤ ਜ਼ਿਆਦਾ ਜਲਦੀ ਭੁੰਨ ਕੇ ਤਿਆਰ ਹੋ ਜਾਂਦੇ ਆ। ਇਹਦੇ ਵਿੱਚ ਅਸੀਂ ਨਮਕ ਸੋਰੀ ਲਸਣ ਤੇ ਅਦਰਕ ਦਾ ਨਹੀਂ ਯੂਜ਼ ਕੀਤਾ ਹੈਗਾ, ਕਿਉਂਕਿ ਕਰੇਲਿਆਂ ਦੀ ਤਸੀਰ ਹੈ ਬਹੁਤ ਜ਼ਿਆਦਾ ਗਰਮ ਹੁੰਦੀ ਹੈ, ਲਸਣ ਅਦਰਕ ਦੀ ਤਸੀਰ ਵੀ ਗਰਮ ਹੁੰਦੀ ਹੈ, ਇਸ ਕਰਕੇ ਲਸਣ ਅਦਰਕ ਪਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ ਸਾਨੂੰ। ਇਹਦੇ ਵਿੱਚ ਪਾਵਾਂਗੇ ਦਰਦਰਾ ਜਿਹਾ ਕੱਟਿਆ ਹੋਇਆ ਧਨੀਆ, ਹਲਦੀ ਪਾਊਡਰ ਪਾਵਾਂਗੇ, ਲਾਲ ਮਿਰਚ ਦਾ ਪਾਊਡਰ ਪਾਵਾਂਗੇ, ਇੱਕ ਚਮਚ ਪਾਵਾਂਗੇ ਅਮਚੂਰ ਪਾਊਡਰ ਦਾ ਤੇ ਅੱਧਾ ਚਮਚ ਅਸੀਂ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਇੱਕ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਅਸੀਂ ਗਰਮ ਮਸਾਲਾ ਪਾਊਡਰ ਐਡ ਕਰਾਂਗੇ। ਇਹਦੇ ਵਿੱਚ ਅਸੀਂ ਟਮਾਟਰ ਦਾ ਯੂਜ਼ ਨਹੀਂ ਕੀਤਾ ਹੈਗਾ, ਇਸ ਕਰਕੇ ਅਸੀਂ ਇੱਕ ਚਮਚ ਅਮਚੂਰ ਪਾਊਡਰ ਹੀ ਯੂਜ਼ ਕਰਾਂਗੇ ਇਹਦੇ ਵਿੱਚ। ਤੇ ਥੋੜ੍ਹੀ ਜਿਹੀ ਇਹਦੇ ਵਿੱਚ ਕਸੂਰੀ ਮੇਥੀ ਪਾ ਕੇ ਚੰਗੀ ਤਰ੍ਹਾਂ ਅਸੀਂ ਮਸਾਲੇ ਨੂੰ ਦੋ ਮਿੰਟ ਲਈ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ। ਜੇ ਤੁਹਾਡੇ ਕੋਲ ਸੌਂਫ ਹੈਗੀ ਹੈ ਤਾਂ ਤੁਸੀਂ ਸੌਂਫ ਦਾ ਪਾਊਡਰ ਵੀ ਇਹਦੇ ਵਿੱਚ ਪਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦਾ ਪਾਇਆ ਹੋਇਆ ਸੌਂਫ ਦਾ ਪਾਊਡਰ। ਸਾਡਾ ਮਸਾਲਾ ਬਿਲਕੁਲ ਭੁੰਨ ਚੁੱਕਿਆ, ਥੋੜ੍ਹਾ ਜਿਹਾ ਹਰਾ ਧਨੀਆ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਮਸਾਲੇ ਨੂੰ ਹੁਣ ਅਸੀਂ ਅਲੱਗ ਰੱਖ ਲਾਂਗੇ ਤਾਂ ਕਿ ਇਹ ਕਿਸੇ ਪਲੇਟ ਵਿੱਚ ਪਾ ਕੇ ਤਾਂ ਕਿ ਠੰਡਾ ਹੋ ਸਕੇ। ਉਦੋਂ ਤੱਕ ਅਸੀਂ ਹੋਰ ਤਿਆਰੀ ਕਰਦੇ ਹਾਂ ਆਪਣੇ। ਮਸਾਲਾ ਬਿਲਕੁਲ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਕੱਚਾ ਨਹੀਂ ਹੈਗਾ ਇਹ। ਇਹਨੂੰ ਠੰਡਾ ਹੋਣ ਲਈ ਪਲੇਟ ਵਿੱਚ ਕੱਢ ਦਾਂਗੇ। ਉਸੇ ਪੈਨ ਵਿੱਚ ਅਸੀਂ ਇੱਕ ਚਮਚ ਤੇਲ ਦਾ ਹੋਰ ਐਡ ਕਰਾਂਗੇ, ਸਰ੍ਹੋਂ ਦਾ ਤੇਲ ਹੀ ਯੂਜ਼ ਕਰਨਾ ਅਸੀਂ ਸਾਰੀ ਸਬਜ਼ੀ ਵਿੱਚ। ਤੇ ਜਿਹੜੇ ਅਸੀਂ ਲੰਬੇ ਸਲਾਈਸ ਵਿੱਚ ਪਿਆਜ਼ ਕੱਟ ਕੇ ਰੱਖੇ ਸੀ ਉਹ ਇਹਦੇ ਵਿੱਚ ਪਾ ਦੇਵਾਂਗੇ, ਕਿਉਂਕਿ ਜਿਹੜੇ ਕਰੇਲੇ ਆ ਉਹ ਇਕੱਲੇ ਨਹੀਂ ਖਾਧੇ ਜਾਂਦੇ, ਇਸ ਸੁੱਕੇ ਸੁੱਕੇ ਜਿਹੇ ਲੱਗਦੇ ਜੇ ਅਸੀਂ ਇਕੱਲੇ ਕਰੇਲੇ ਖਾਂਦੇ ਹਾਂ ਤਾਂ। ਇਹ ਅਲੱਗ ਮਸਾਲਾ ਬਣਾ ਕੇ ਤੁਸੀਂ ਕਰੇਲਿਆਂ ਨਾਲ ਖਾਓਗੇ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ, ਟੇਸਟੀ ਵੀ ਲੱਗਦਾ ਆ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਥੋੜ੍ਹਾ ਜਿਹਾ ਬਰਾਊਨ ਕਲਰ ਆਉਣ ਤੱਕ। ਇਸ ਤਰੀਕੇ ਨਾਲ ਲਗਾਤਾਰ ਚਲਾਉਂਦੇ ਹੋਏ ਅਸੀਂ ਭੁੰਨ ਲੈਣਾ ਇਹਨਾਂ ਨੂੰ, ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਭੁੰਨ ਲਾਂਗੇ। ਇਹ ਮਸਾਲਾ ਜੇ ਤੁਸੀਂ ਅਲੱਗ ਤੋਂ ਬਣਾ ਕੇ ਖਾਂਦੇ ਹੋ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਜੇ ਤੁਸੀਂ ਚਾਹੁੰਦੇ ਹੋ ਆਲੂ ਪਾਉਣਾ ਤਾਂ ਤੁਸੀਂ ਇਹਦੇ ਵਿੱਚ ਇੱਕ ਆਲੂ ਕਟਿੰਗ ਕਰਕੇ ਵੀ ਐਡ ਕਰ ਸਕਦੇ ਹੋ। ਦੇਖੋ ਸਾਡੇ ਪਿਆਜ਼ ਬਰਾਊਨ ਹੋ ਚੁੱਕੇ ਆ। ਇਹਦੇ ਵਿੱਚ ਪਾਵਾਂਗੇ ਇੱਕ ਟਮਾਟਰ ਤੇ ਦੋ ਹਰੀਆਂ ਮਿਰਚਾਂ ਨੂੰ ਅਸੀਂ ਬਰੀਕ ਕੱਟ ਕੇ ਲੈਣਾ ਆ। ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ, ਥੋੜ੍ਹਾ ਜਿਹਾ ਸੋਫਟ ਹੋਣ ਤੱਕ ਪਕਾ ਲਵਾਂਗੇ। ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ ਇਹਦੇ ਵਿੱਚ, ਅੱਧਾ ਚਮਚ ਪਾਵਾਂਗੇ ਨਮਕ ਦਾ, ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਗਰਮ ਮਸਾਲਾ ਐਡ ਕਰਾਂਗੇ ਤੇ ਮਿਕਸ ਕਰ ਦਾਂਗੇ ਸਾਰੇ ਮਸਾਲੇ ਨੂੰ। ਇਹ ਮਸਾਲਾ ਜੇ ਤੁਸੀਂ ਅਲੱਗ ਤੋਂ ਬਣਾ ਕੇ ਤਿਆਰ ਕਰਦੇ ਹੋ ਕਰੇਲਿਆਂ ਨਾਲ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਵੈਸੇ ਤਾਂ ਜੇ ਤੁਸੀਂ ਕਰੇਲਿਆਂ ਦੀ ਸਬਜ਼ੀ ਬਣਾ ਰਹੇ ਹੋ ਤਾਂ ਨਾਲ ਮੂੰਗੀ ਮਸਰੀ ਦੀ ਦਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਪਰ ਜੇ ਤੁਸੀਂ ਦਾਲ ਖਾਣ ਦਾ ਮਨ ਨਾ ਕਰੇ ਤਾਂ ਤੁਸੀਂ ਇਹ ਵਾਲਾ ਮਸਾਲਾ ਜ਼ਰੂਰ ਬਣਾ ਕੇ ਦੇਖਿਓ। ਉੱਪਰ ਤੋਂ ਅਸੀਂ ਹਰਾ ਧਨੀਆ ਪਾ ਦੇਵਾਂਗੇ। ਸਾਡਾ ਮਸਾਲਾ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਇਹਨੂੰ ਢੱਕ ਕੇ ਦੋ ਮਿੰਟ ਲਈ ਅਸੀਂ ਪਕਾ ਲਿਆ ਸੀ ਸਲੋ ਗੈਸ 'ਤੇ। ਮਸਾਲਾ ਬਣ ਕੇ ਬਿਲਕੁਲ ਤਿਆਰ ਹੈ। ਅਸੀਂ ਇਹਨੂੰ ਢੱਕ ਕੇ ਰੱਖ ਦਾਂਗੇ। ਉਦੋਂ ਤੱਕ ਅਸੀਂ ਆਪਣੀ ਜਿਹੜੀ ਸਟਫਿੰਗ ਹੈ ਉਹ ਚੈੱਕ ਕਰ ਲਾਂਗੇ। ਦੇਖੋ, ਇੱਧਰ ਸਾਡੀ ਸਟਫਿੰਗ ਵੀ ਬਿਲਕੁਲ ਠੰਡੀ ਹੋ ਚੁੱਕੀ ਹੈ ਤੇ ਜਿਹੜੇ ਅਸੀਂ ਫਰਾਈ ਕਰਕੇ ਕਰੇਲੇ ਰੱਖੇ ਸੀ ਉਹ ਵੀ ਬਿਲਕੁਲ ਠੰਡੇ ਹੋ ਚੁੱਕੇ ਆ। ਹੁਣ ਅਸੀਂ ਇਹ ਮਸਾਲਾ ਚਮਚ ਦੇ ਨਾਲ ਆਪਣੇ ਕਰੇਲਿਆਂ ਦੇ ਅੰਦਰ ਭਰ ਲਾਂਗੇ। ਜੇ ਤੁਸੀਂ ਇਸ ਤਰੀਕੇ ਨਾਲ ਕਰੇਲਿਆਂ ਦੀ ਸਬਜ਼ੀ ਬਣਾਉਂਦੇ ਹੋ ਤਾਂ ਜਿਹੜੀ ਸਟਫਿੰਗ ਬਾਹਰ ਨਹੀਂ ਨਿਕਲਦੀ ਤੇ ਨਾਲ ਹੀ ਬਿਲਕੁਲ ਵੀ ਇਹ ਕੱਚੇ ਨਹੀਂ ਰਹਿਣਗੇ ਤੇ ਉਹ ਅਲੱਗ ਜਿਹੜਾ ਫਰਾਈ ਕਰਕੇ ਬਣਾਉਂਗੇ ਤਾਂ ਤੁਸੀਂ ਕਰੇਲਿਆਂ ਦੀ ਸਬਜ਼ੀ ਨੂੰ। ਮੈਂ ਹਮੇਸ਼ਾ ਇਸੇ ਤਰੀਕੇ ਨਾਲ ਸਬਜ਼ੀ ਬਣਾਉਂਦੀ ਹੁੰਦੀ ਹਾਂ ਕਰੇਲਿਆਂ ਦੀ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਦੇਖੋ, ਕਰੇਲਿਆਂ ਵਿੱਚ ਅਸੀਂ ਜਿਹੜੀ ਸਾਰੀ ਸਟਫਿੰਗ ਭਰ ਲਈ ਆ। ਹੁਣ ਜਿਹੜਾ ਮਸਾਲਾ ਅਸੀਂ ਬਣਾ ਕੇ ਰੱਖਿਆ ਸੀ ਉਹਦੇ ਉੱਪਰ ਇਹਨੂੰ ਐਡ ਪਾ ਦੇਵਾਂਗੇ ਤਾਂ ਕਿ ਜਿਹੜੀ ਸਟ ਜਿਹੜਾ ਮਸਾਲਾ ਉਹ ਵੀ ਗਰਮ ਹੈ ਤੇ ਆਪਣੇ ਕਰੇਲੇ ਵੀ ਗਰਮ ਹੋ ਜਾਣਗੇ। ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਸਬਜ਼ੀ ਕਰੇਲਿਆਂ ਦੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਇਹਨਾਂ ਕਰੇਲਿਆਂ ਨੂੰ ਤੁਸੀਂ ਇੱਕ ਹਫ਼ਤੇ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਇਹ ਖਾਣ ਵਿੱਚ। ਜਦੋਂ ਵੀ ਖਾਣੇ ਹੋਣ ਕੱਢ ਕੇ ਖਾ ਸਕਦੇ ਹੋ ਤੁਸੀਂ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।